ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਡੇ ਕੋਲ ਇੱਕ ਛੋਟਾ ਜਿਹਾ ਟੌਪਿਕ ਲੈ ਕੇ ਆਏ ਹਾਂ, ਜਿਸ ਦੀ ਅਹਿਮੀਅਤ ਕੋਈ ਜ਼ਿਆਦਾ ਖਾਸ ਨਹੀਂ ਹੈ, ਪਰ ਅਗਰ ਮੰਨਿਆ ਜਾਵੇ ਤਾਂ ਉਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ। ਦੇਖੋ, ਇੱਕ ਇਨਸਾਨ ਹੈ, ਉਹ 4-5 ਕਰੋੜ ਦੇ ਬੰਗਲੇ 'ਚ ਰਹਿੰਦਾ ਹੈ। ਉਸ ਦੇ ਕੋਲ 70-80 ਲੱਖ ਰੁਪਏ ਦੀ ਗੱਡੀ ਹੈ। ਉਹ ਬਹੁਤ ਉਸ ਦੇ ਵਿੱਚ ਇੱਕ ਮਾਨ ਅਭਿਮਾਨ ਆ ਜਾਂਦਾ ਹੈ ਕਿ ਮੈਂ ਇੰਨੇ ਵੱਡੇ ਬੰਗਲੇ 'ਚ ਰਹਿੰਦਾ, ਮੇਰੇ ਕੋਲ ਇੰਨੀ ਵੱਡੀ ਗੱਡੀ ਹੈ, ਮੇਰੀ ਇੰਡਸਟਰੀ ਹੈ, ਮੇਰੀ ਫੈਕਟਰੀ ਹੈ, ਮੇਰਾ ਮੇਰਾ। ਉਹਦੇ ਹਉਮੈ ਜਿਹੜੀ ਉਹਦੇ 'ਚ ਬਹੁਤ ਭਰੀ ਹੁੰਦੀ ਹੈ। ਪਰ ਉਹ ਇਸ ਗੱਲ ਨੂੰ ਭੁੱਲ ਜਾਂਦਾ ਹੈ ਕਿ 50 ਕਰੋੜ ਦੀ ਗੱਡੀ ਵਾਲੇ ਨੇ ਇੱਕ ਦਿਨ 50 ਰੁਪਏ ਦੇ ਘੜੇ ਵਿੱਚ ਪੈ ਕੇ ਚਲੇ ਜਾਣਾ ਹੈ। ਇਸ ਗੱਲ ਦਾ ਅਹਿਸਾਸ ਸਾਨੂੰ ਹਰ ਵੇਲੇ ਹੋਣਾ ਚਾਹੀਦਾ ਹੈ ਕਿ ਮੌਤ ਇੱਕ ਸੱਚ ਹੈ, ਮਰਨਾ ਸੱਚ ਹੈ, ਜੀਣਾ ਝੂਠ ਹੈ। ਸੋ ਜੀਵਨ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਕਿ ਸਾਡਾ ਕਿੰਨੀ ਉਮਰ ਹੈ। ਇੱਕ ਪਲ ਦਾ ਭਰੋਸਾ ਨਹੀਂ, ਇੱਕ ਛਿਨ ਦਾ ਭਰੋਸਾ ਨਹੀਂ ਕਿ ਅਗਲੇ ਪਲ ਸਾਨੂੰ ਸਵਾਸ ਆਣਾ ਹੈ ਕਿ ਨਹੀਂ ਆਣਾ, ਸਾਨੂੰ ਇਸ ਚੀਜ਼ ਦਾ ਭਰੋਸਾ ਨਹੀਂ ਹੈ। ਦੇਖੋ, ਉਮਰ ਤਾਂ ਪਤਾ ਨਹੀਂ ਕਿੰਨੀ ਹੈ, ਪਰ ਸਮਾਨ ਅਸੀਂ 100 ਬਰਸ ਦਾ ਇਕੱਠਾ ਕਰ ਲੈਂਦੇ ਹਾਂ। ਪਲ ਕੀ ਖਬਰ ਨਹੀਂ, ਸਮਾਂ 100 ਬਰਸ ਕਾ। ਇਹ ਚੀਜ਼ਾਂ ਸਾਨੂੰ ਖਾ ਜਾਂਦੀਆਂ ਹਨ। ਅੱਜ ਕੱਲ ਇਹ ਮੰਨਿਆ ਜਾਂਦਾ ਹੈ ਕਿ ਨੱਕ ਨਹੀਂ ਰਹਿੰਦਾ। ਇਨਸਾਨ ਆਪਣੇ ਨੱਕ ਦੀ ਖਾਤਰ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰ ਦਿੰਦਾ ਹੈ। ਨੱਕ ਨਹੀਂ ਰਹਿੰਦਾ। ਇੱਕ ਹੈਂਡ ਟੂ ਮਾਊਥ ਫੈਮਿਲੀ ਹੈ, ਉਹਨਾਂ ਨੇ ਵਿਆਹ ਤੇ ਜਾਣਾ ਹੈ, ਰੋਟੀ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਹੈ, ਪਰ ਉਹਨਾਂ ਦੇ ਘਰ ਦੇ ਵਿੱਚ ਵਿਆਹ ਤੇ ਜਾਣ ਲੱਗਿਆ ਸਲਾਹ ਹੁੰਦੀ ਹੈ ਕਿ 1100 ਜਾਂ 500 ਰੁਪਏ ਸ਼ਗਨ ਪਾਵਾਂਗੇ, ਇਸ ਤੋਂ ਘੱਟ ਕੀ ਪਾਈਏ। ਪਰ ਦੂਜੇ ਪਾਸੇ ਉਹ 1100 ਰੁਪਏ ਦਾ ਬਿਜਲੀ ਦਾ ਬਿੱਲ ਬਾਕੀ ਹੁੰਦਾ ਹੈ ਕਿ ਉਹ ਬਿਜਲੀ ਦੇ ਬਿੱਲ ਨੂੰ ਰੋਕ ਕੇ ਸ਼ਗਨ ਪਾਉਂਦੇ ਨੇ, ਆਪਣੇ ਇੰਪੋਰਟੈਂਟ ਖਰਚੇ ਨੂੰ ਰੋਕ ਕੇ ਆਏ ਮਹਿਮਾਨ ਨੂੰ ਅਟੈਂਡ ਕਰਦੇ ਹੈ। ਇੱਕ ਘਰ 'ਚ ਮਹਿਮਾਨ ਆ ਜਾਵੇ ਤਾਂ 1000-500 ਰੁਪਏ ਐਵੇਂ ਹੀ ਖੁੱਲ ਜਾਂਦਾ। ਕਿਸੇ ਦੇ ਘਰ ਜਾਣਾ ਪੈ ਜਾਏ, 1000-2000 ਰੁਪਏ ਐਵੇਂ ਹੀ ਖੁੱਲ ਜਾਂਦਾ। ਗਿਫਟ ਲੈ ਕੇ ਜਾਓ, ਮਠਿਆਈ ਲੈ ਕੇ ਜਾਓ। ਸਾਡਾ ਆ ਜਿਹੜਾ ਨੱਕ ਹੈ ਨਾ, ਨੱਕ, ਇਹ ਸਾਨੂੰ ਖਾ ਜਾਂਦਾ। ਘਰ ਦੇ ਰਾਸ਼ਨ ਤਾਂ ਪੂਰੇ ਨਹੀਂ ਹੁੰਦੇ, ਪਰ ਆਪਣੇ ਨੱਕ ਨੂੰ ਬਚਾਉਣ ਵਾਸਤੇ ਅਸੀਂ ਹਜ਼ਾਰਾਂ ਰੁਪਏ ਦਾ ਖਰਚਾ ਕਰ ਜਾਂਦੇ ਹਾਂ, ਜੋ ਬੇਕਾਰ ਹੈ।
ਅੱਜ ਅਸੀਂ ਹਸਪੀਟਲ ਕਿਸੇ ਦਾ ਪਤਾ ਕਰਨ ਜਾਈਏ ਤਾਂ ਹੱਥ ਵਿੱਚ ਪੈਸਿਆਂ ਵਾਲਾ ਲਿਫਾਫਾ ਜ਼ਰੂਰ ਲੈ ਕੇ ਜਾਓ। ਵਿਆਹ ਤੇ ਜਾਣ ਲੱਗਿਆ ਜਾਂ ਬੱਚੇ ਦੇ ਜਨਮ ਤੇ ਜਾਣ ਲੱਗਿਆ ਤੁਸੀਂ ਪੈਸਿਆਂ ਵਾਲਾ, ਸ਼ਗਨ ਵਾਲਾ ਲਿਫਾਫਾ ਲਿਜਾਓ ਨਾ ਲਿਜਾਓ, ਪਰ ਹਸਪੀਟਲ ਜਾਂਦੇ ਹੋ ਤਾਂ ਉਹਨਾਂ ਨੂੰ ਇੱਕ ਲਿਫਾਫਾ ਜ਼ਰੂਰ ਦੇ ਕੇ ਆਓ ਤਾਂ ਕਿ ਉਹਨਾਂ ਦੀ ਮਦਦ ਹੋਵੇ। ਸੋ ਸਾਡੇ ਸਮਾਜ ਵਿੱਚ ਜਿਹੜੇ ਇਹ ਅਸੂਲ ਬਣੇ ਹੋਏ ਨਾ, ਇਹਨਾਂ ਅਸੂਲਾਂ ਕਾਰਨ ਬੰਦਾ ਦਿਨ ਬਦਿਨ ਦਬਦਾ ਜਾ ਰਿਹਾ ਹੈ, ਟੈਨਸ਼ਨਾਂ ਵਿੱਚ ਮਰਦਾ ਜਾ ਰਿਹਾ ਹੈ, ਕੁਰੁਜਦਾ ਜਾ ਰਿਹਾ ਹੈ। ਮਾਂ-ਬਾਪ ਇੰਨੇ ਕੁ ਮਜਬੂਰ ਹੋ ਜਾਂਦੇ ਬੱਚਿਆਂ ਤੋਂ। ਬੱਚਾ ਕਹਿੰਦਾ, ਪਾਪਾ ਮੋਬਾਈਲ ਲੈਣਾ, ਮੈਂ ਤਾਂ ਐਪਲ ਦਾ ਲੈਣਾ। ਪਾਪਾ ਬਾਈਕ ਲੈਣੀ, ਮੈਂ ਤਾਂ ਬੁਲਟ ਲੈਣਾ। ਉਹ ਪਹਿਲਾਂ ਪਾਪਾ ਦੀ ਪਾਕਟ ਤਾਂ ਦੇਖ ਲਓ, ਪਾਪਾ ਦੀ ਪਾਕਟ ਕੀ ਕਹਿੰਦੀ ਹੈ। ਤੁਸੀਂ ਉਹਨਾਂ ਨੂੰ ਖਰਚੇ ਤਾਂ ਗਿਣਾ ਰਹੇ ਹੋ, ਕੀ ਤੁਸੀਂ ਸੋਚਿਆ ਕਿ ਪਾਪਾ ਦੀ ਬਾਂਹ ਬੰਨ੍ਹ ਸਕਦੇ ਹੋ ਤੁਸੀਂ? ਕਿਸ ਉਮਰ 'ਚ ਜਾ ਕੇ ਪਾਪਾ ਦੀ ਬਾਂਹ ਬੰਨ੍ਹ ਸਕਦੇ ਹੋ? ਦੇਖੋ, ਇਨਸਾਨ ਜਿਹੜਾ ਹੈ, ਜਦੋਂ ਉਸ ਦਾ ਵਿਆਹ ਹੁੰਦਾ ਹੈ, ਅੰਦਾਜ਼ਾ 20, 22 ਤੋਂ ਲੈ ਕੇ 25, 26 ਸਾਲ ਦੀ ਉਮਰ 'ਚ ਵਿਆਹ ਹੁੰਦਾ ਹੈ। ਉਸਨੇ 50 ਸਾਲ ਦੀ, 26 ਸਾਲ ਦੀ ਉਮਰ 'ਚ ਉਹ ਬਾਪ ਬਣ ਜਾਂਦਾ ਹੈ ਜਾਂ 27 ਸਾਲ ਦੀ ਉਮਰ 'ਚ। 50 ਸਾਲ ਦੀ ਉਮਰ 'ਚ ਇੱਕ ਉਹਦੀ ਬਾਂਹ ਬਣਦੀ ਹੈ ਜੋ ਬੱਚਾ ਹੈ। ਪਰ ਸਾਡੇ ਬੱਚਿਆਂ ਦੀਆਂ ਡਿਮਾਂਡਾਂ ਇਹੋ ਜਿਹੀਆਂ ਹੁੰਦੀਆਂ ਹਨ ਕਿ ਉਹ ਬਾਂਹ ਜਿਹੜੀ ਹੈ ਉਹ ਬਾਪ ਨੂੰ ਬੋਝ ਲੱਗਣ ਲੱਗ ਪੈਂਦੀ ਹੈ। ਉਸ ਦੇ ਖਰਚੇ ਅਖਰਾਜਾਤ ਪੂਰੇ ਕਰਨ ਵਾਸਤੇ ਉਹ ਦਿਨ ਬ ਦਿਨ ਮਰਦਾ ਜਾ ਰਿਹਾ, ਆਪਣੀ ਜਵਾਨੀ ਨੂੰ ਖਤਮ ਕਰਦਾ ਜਾ ਰਿਹਾ ਹੈ, ਆਪਣੇ ਬੱਚੇ ਦੀ ਜਵਾਨੀ ਸੁਧਾਰਨ ਵਾਸਤੇ ਕਿ ਮੇਰਾ ਬੱਚਾ ਨੌਜਵਾਨ ਹੋ ਗਿਆ ਤਾਂ ਮੈਂ ਇਹਦੀ ਜਵਾਨੀ ਸੁਧਾਰਦਾ, ਉਹ ਆਪਣੀ ਜਵਾਨੀ ਨੂੰ ਖਤਮ ਕਰ ਦਿੰਦਾ। ਜਿਹੜਾ ਮੈਂ ਮੇਨ ਮਕਸਦ ਹੈ ਤੁਹਾਨੂੰ ਗੱਲ ਕਰਨ ਦਾ ਕਿ ਨੱਕ ਨਹੀਂ ਰਹਿੰਦੀ, ਇਸ ਨੱਕ ਨੂੰ ਵਢਾ ਛੱਡੋ। ਜੋ ਤੁਹਾਡਾ ਪਾਕਟ ਅਲਾਉ ਕਰਦਾ ਹੈ, ਜੋ ਤੁਹਾਡਾ ਘਰ ਦੇ ਖਰਚੇ ਕੱਢ ਕੇ ਕੁਝ ਅਲਾਉ ਕਰਦਾ ਹੈ, ਤਾਂ ਕੁਝ ਸਮਾਜ ਨਾਲ ਵਰਤੋ, ਨਹੀਂ ਤੇ ਵਰਤਣ ਦੀ ਲੋੜ ਨਹੀਂ ਹੈ। ਤੁਸੀਂ ਇੱਕ ਵਿਆਹ ਕਰਦੇ ਹੋ ਜਾਂ ਬਰਥਡੇ ਪਾਰਟੀ ਕਰਦੇ ਹੋ, ਜਿੰਨਾ ਮਰਜ਼ੀ ਖਵਾ ਲਓ, ਲੋਕਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ ਨੇ। ਤੁਹਾਡਾ ਹਜ਼ਾਰਾਂ ਰੁਪਏ ਖਰਚ ਹੋ ਜਾਣਾ ਹੈ, ਪਰ ਉਹਨਾਂ ਨੇ ਕਹਿਣਾ ਕੀਤਾ ਕੀ ਹੈ। ਕਿਸੇ ਨੇ ਕਹਿ ਦੇਣਾ ਜੇ ਨਮਕ ਬੜਾ ਤੇਜ਼ ਸੀ, ਕਿਸੇ ਨੇ ਕਹਿਣਾ ਨਮਕ ਘੱਟ ਹੈ, ਕਿਸੇ ਨੇ ਕਹਿਣਾ ਮਿਰਚ ਤੇਜ਼ ਸੀ, ਕਿਸੇ ਨੇ ਕਹਿਣਾ ਮਿਰਚ ਘੱਟ ਹੈ। ਸੋ ਤੁਸੀਂ ਸਮਾਜ ਨੂੰ ਖੁਸ਼ ਨਹੀਂ ਕਰ ਸਕਦੇ, ਸਮਾਜ ਖੁਸ਼ ਨਹੀਂ ਹੁੰਦਾ। ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੋ, ਸਮਾਜ ਆਪਣੇ ਆਪ ਖੁਸ਼ ਹੋਏਗਾ। ਤੁਸੀਂ ਇਹ ਦੇਖੋ ਕਿ ਤੁਸੀਂ ਕਿਵੇਂ ਖੁਸ਼ ਰਹਿ ਸਕਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਖੁਸ਼ ਰੱਖ ਸਕਦੇ ਹੋ, ਆਪਣੇ ਮਾਂ-ਬਾਪ ਨੂੰ ਕਿਵੇਂ ਖੁਸ਼ ਰੱਖ ਸਕਦੇ ਹੋ। ਇਸ ਖੁਸ਼ੀ ਦੇ ਵਿੱਚ ਸਾਰੀਆਂ ਖੁਸ਼ੀਆਂ ਆ ਜਾਂਦੀਆਂ।
ਸੋ ਨੱਕ ਨੂੰ ਜ਼ਿਆਦਾ ਇੰਪੋਰਟੈਂਸ ਨਾ ਦਿਓ ਤੇ ਆਪਣਾ ਨਾਰਮਲ ਜੀਵਨ ਜੀਓ। ਬਸ ਇੰਨਾ ਕੁਝ ਕਹਿੰਦਾ ਹੋਇਆ ਮੈਂ ਆਪ ਸਭ ਤੋਂ ਇਜਾਜ਼ਤ ਮੰਗਾਂਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ। ਜੇ ਇਹੋ ਜਿਹੀ ਅੱਗੋਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਫੋਲੋ ਜ਼ਰੂਰ ਕਰਨਾ। ਬੜੀ ਮਿਹਰਬਾਨੀ, ਸਾਨੂੰ ਫਾਲੋਅਰਸ ਦੀ ਲੋੜ ਹੈ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।